ਦੇਖੋ, ਇਸ ਸਰਕਾਰ ਤੋਂ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਗਰੀਬਾਂ ਨੂੰ, ਬਲਕਿ ਹਿੰਦੁਸਤਾਨ ਦੇ ਗਰੀਬਾਂ ਨੂੰ ਇਸ ਸਰਕਾਰ ਤੋਂ ਕੋਈ ਆਸ ਨਹੀਂ ਆ, ਕਿਉਂਕਿ ਇਹ ਸਰਕਾਰ ਕਾਰਪੋਰੇਟ ਦੀ ਆ, ਅਮੀਰ ਲੋਕਾਂ ਦੀ ਆ। ਹੁਣ ਕੱਲ੍ਹ ਜਿਹੜਾ ਇਕਨੋਮਿਕ ਸਰਵੇ ਆਇਆ, ਉਹ ਦੱਸ ਰਿਹਾ ਕਿ ਇਸ ਮੁਲਕ 'ਚ ਇੰਨਾ ਫਾਸਲਾ ਅਮੀਰ ਔਰ ਗ- ਗਰੀਬ ਦਾ। ਆਪਣਾ ਇਹਨਾਂ ਦਾ ਸਰਵੇ ਆ। ਇਹਨਾਂ ਨੇ ਜਿਹੜੇ ਨਵੇਂ ਟੈਕਸ ਲਾਉਣੇ, ਉਹ ਦੇਖੋ ਤੁਸੀਂ, ਮਿਡਲ ਕਲਾਸ ਤੇ ਔਰ ਆਮ ਲੋਕਾਂ ਦੇ ਲਾਉਣਗੇ ਔਰ ਕਾਰਪੋਰੇਟ ਨੂੰ ਰਿਆਇਤ ਦੇਣਗੇ। ਇਹਨਾਂ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਇਹ ਤਾਂ ਦੇਸ਼ ਨੂੰ ਵੰਡ ਕੇ, ਲੋਕਾਂ ਨੂੰ ਜਾਤ ਧਰਮ ਤੇ ਵੰਡ ਕੇ ਉਹਦੀ ਵੋਟ ਲੈ ਰਿਹਾ। ਜਿੰਨੀ ਦੇਰ ਇਹਨਾਂ ਦੀ ਦੁਕਾਨ ਚੱਲ ਰਹੀ ਹੈ, ਚੱਲ ਰਹੀ ਹੈ, ਲੇਕਿਨ ਇਹ ਮੁਲਕ ਦਾ ਭਲਾ ਨਹੀਂ ਕਰਨਗੇ।
ਕਿਸਾਨਾਂ ਦੇ ਲਈ ਤੁਸੀਂ ਜਿਹੜੇ ਜੀਐਸਟੀ ਲੱਗਿਆ ਹੋਇਆ ਹੈ, ਉਹਨੂੰ ਉਹਨੂੰ ਕਿਵੇਂ ਵੇਖਦੇ ਹੋ ਸਰ, ਜਿਹੜਾ ਕਿਸਾਨੀ ਦੇ?
ਮੇਰਾ ਤਾਂ ਭਾਸ਼ਣ ਸੀ ਪਿਛਲੇ ਸਾਲ ਜੀਐਸਟੀ ਤੇ, ਮੇਨ ਬਜਟ ਤੇ, ਔਰ ਮੈਂ ਕਿਹਾ ਸੀ ਕਿ ਇਹ ਉਹ ਸਰਕਾਰ ਆ ਜਿਹੜੀ ਹਰ ਆਦਮੀ ਦੀ ਜੇਬ ਚੋਂ ਇੱਕ ਇੱਕ ਰੁਪਈਆ ਕੱਢਣ ਦੀ ਮਾਹਰ ਹੈਗੀ ਆ। ਇਹ ਤਾਂ ਲੁੱਟਣ ਦੀ ਮਾਹਰ ਹੈਗੀ ਆ, ਇਹ ਕਿਸੇ ਆਦਮੀ ਦਾ ਭਲਾ ਨਹੀਂ ਕਰਦੀ।
কেউ কিছু করবে না, কোনো কিছু আশাও করি না। কালকে কোনো কোনো রকম কিছু দেখলে একটা পড়ালো, ভারতবর্ষ কিভাবে চলবে তাও তো দেখালো না, কোনো কিচ্ছু করেনি না।
ऐसे लगा दे, ऐसे लगा दे, ऐसे ऐसे लगा दे, इसी में लगा दे, लगा दे, नीचे करके लगा दे, लगा दे, लगा दे, नहीं हो गया।
আর এই যে ওয়াকফ যখন এরকম অটোক্রেট চেয়ারম্যান দেখেনি, मुस्लिमদের সম্পদ এদিকে चार सब एक साथ चला जाएगा।
कमलेश जी, हाँ, लगा दे।
और डिसेंट नोट में जो जो ग्राउंड दिया, जो जो रीजन दिया।
What is the expectation of the budget?
I think it's now there's no point. It's just going to be announced soon. So let's let's wait.
Rahul ji का वेट कर रहा था, आते ही हो।
आपने सारा तो खत्म नहीं हमारे पास, सारा दे दिया।
रिपोर्ट पेश करने के किसी बुलाया नहीं था। हमने ग्रुप में डाला आपको सबको।
सर, आपने सारा हमारा बर्बाद कर दिया, अब क्या करें हम सर?
जाति हमने कहा।
सर, सारा बर्बाद कर दिया, कुछ भी नहीं छोड़ा सर।
आपकी हर बात मानी।
अरे सर, सब छोड़ मानी आपने, आपने कुछ सुना भी नहीं सर। सर, सुना भी नहीं कुछ आपने, सब बर्बाद कर दिया सर, कुछ भी नहीं छोड़ा हमारे पास।
मैं- मैं
हमारे पास वक्त में कुछ नहीं छोड़ा आपने सर, सब बर्बाद कर दिया सब।
मैं एक बात कह सकता कि जो कल्याण कल्याण बनर्जी कह रहे हैं।
सब बर्बाद कर दिया।
ਦੇਖੋ, ਇਸ ਸਰਕਾਰ ਤੋਂ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਗਰੀਬਾਂ ਨੂੰ, ਬਲਕਿ ਹਿੰਦੁਸਤਾਨ ਦੇ ਗਰੀਬਾਂ ਨੂੰ ਇਸ ਸਰਕਾਰ ਤੋਂ ਕੋਈ ਆਸ ਨਹੀਂ ਆ, ਕਿਉਂਕਿ ਇਹ ਸਰਕਾਰ ਕਾਰਪੋਰੇਟ ਦੀ ਆ, ਅਮੀਰ ਲੋਕਾਂ ਦੀ ਆ। ਹੁਣ ਕੱਲ੍ਹ ਜਿਹੜਾ ਇਕਨੋਮਿਕ ਸਰਵੇ ਆਇਆ, ਉਹ ਦੱਸ ਰਿਹਾ ਕਿ ਇਸ ਮੁਲਕ 'ਚ ਇੰਨਾ ਫਾਸਲਾ ਅਮੀਰ ਔਰ ਗ- ਗਰੀਬ ਦਾ। ਆਪਣਾ ਇਹਨਾਂ ਦਾ ਸਰਵੇ ਆ। ਇਹਨਾਂ ਨੇ ਜਿਹੜੇ ਨਵੇਂ ਟੈਕਸ ਲਾਉਣੇ, ਉਹ ਦੇਖੋ ਤੁਸੀਂ, ਮਿਡਲ ਕਲਾਸ ਤੇ ਔਰ ਆਮ ਲੋਕਾਂ ਦੇ ਲਾਉਣਗੇ ਔਰ ਕਾਰਪੋਰੇਟ ਨੂੰ ਰਿਆਇਤ ਦੇਣਗੇ। ਇਹਨਾਂ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਇਹ ਤਾਂ ਦੇਸ਼ ਨੂੰ ਵੰਡ ਕੇ, ਲੋਕਾਂ ਨੂੰ ਜਾਤ ਧਰਮ ਤੇ ਵੰਡ ਕੇ ਉਹਦੀ ਵੋਟ ਲੈ ਰਿਹਾ। ਜਿੰਨੀ ਦੇਰ ਇਹਨਾਂ ਦੀ ਦੁਕਾਨ ਚੱਲ ਰਹੀ ਹੈ, ਚੱਲ ਰਹੀ ਹੈ, ਲੇਕਿਨ ਇਹ ਮੁਲਕ ਦਾ ਭਲਾ ਨਹੀਂ ਕਰ।